ਆ ਮਿੱਤਰੋ, ਜਿੱਦਣ ਆਪਾਂ ਆਏ ਹਾਂ ਉਦੋਂ ਆਪਣੀਆਂ ਗੱਡੀਆਂ ਲੱਗੀਆਂ ਸੀਗੀਆਂ ਪਾਰਕ ਦੇ ਅੰਦਰ, ਤੇ ਇੱਥੋਂ ਨਾ ਪਰਮਿਸ਼ਨ ਦਿੱਤੀ ਲੰਗਰ ਲਾਉਣ ਦੀ। ਉਹ ਆਂਦੇ ਸਾਡਾ ਘਾਹ ਖਰਾਬ ਹੁੰਦਾ ਹੈ। ਹੁਣ ਵੇ ਆਪਾਂ ਲੰਗਰ ਲਾਤਾ ਇੱਥੇ, ਆਹ ਵੇਖੋ। ਤੇ ਜਿਹੜੀਆਂ ਗੱਡੀਆਂ ਆਪਣੀਆਂ ਉਹ ਲੱਗੀਆਂ ਉਹ ਪਰਲੀ ਸਾਈਡ ਤੇ। ਉਥੋਂ ਫੇਰ ਲੱਦ ਗਿਆ ਸਮਾਨ ਆਪਾਂ ਆਪਣੀ ਗੱਡੀ 'ਚ ਫੇਰ ਲੈਂਦਾ ਇੱਧਰ ਹੀ। ਆਹ ਵੇਖੋ,
ਥੱਲੇ ਰਹਿ ਤਾਂ ਚੁੱਕੀ ਨਾ ਬਾਜ ਤੋੜਨਾ ਹੀ।
ਲੈ ਕੇ ਚੱਲੇ ਸੀ ਉਧਰ। ਫੇਰ ਚੱਲੀਏ ਆਪਾਂ ਗੱਡੀ ਲੈ ਕੇ ਉਧਰ ਹੁਣ। ਇਹ ਥੱਲੇ ਇਹ ਫੋਕਸ ਨਹੀਂ ਹੋਣ ਡਿਆ, ਇਹਦੇ ਥੱਲੋਂ ਗੱਡੀ ਲੰਘਣੀ ਨਹੀਂ ਆ, ਗੱਡੀ ਆਪਾਂ ਨੂੰ ਕਰਨੀ ਪੈਣੀ ਐ ਨੂੰ।
ਅੱਗੇ ਹੀ ਝੰਡੀਆਂ ਤੋੜਨੀਆਂ ਨੁਕਸਾਨ ਕਰ ਲਿਆ।
ਅੱਗੇ ਅਸੀਂ ਝੰਡੀਆਂ ਤੋੜ ਲਈਆਂ ਆਪਣੀਆਂ ਥੱਲੇ ਵਾੜ ਕੇ। ਉਹ ਲੇਬਰ ਸਾਡੀ ਸਿਰੇ, ਉਹ ਲੇਬਰ, ਉਹ ਲੇਬਰ ਉਧਰ ਆ ਜਿਓ, ਉਧਰ ਆ ਜਿਓ। ਉਹ ਚਾਚਾ ਕਹਿੰਦਾ ਗੱਡੀ ਖੜੋ ਉਧਰ। ਇੱਧਰੋਂ ਆ ਲੱਗੀਆਂ ਆਪਣੀਆਂ ਸਾਰੀਆਂ ਗੱਡੀਆਂ ਤੇ ਆਪਾਂ ਵੀ ਇੱਥੇ ਲਿਆ ਕੇ ਲਾਤੀ ਆ। ਆ ਵੇਖੋ, ਚੈੱਕ ਕਰੋ। ਤੇ ਇੱਥੇ ਆਪਾਂ ਲਾਉਣੀਆਂ ਗੱਡੀਆਂ। ਤੇ ਸ਼ਗਨ ਆਪਣੇ ਸੱਟ ਲੱਗੀ ਉਦੋਂ ਜਦੋਂ ਆਪਾਂ ਆਉਣਾ ਸੀ ਤੋਂ ਇੱਕ ਦਿਨ ਪਹਿਲਾਂ।
ਲੱਤ ਟੁੱਟ ਗਈ ਸੀ।
ਆਹ ਇਹਦੀ ਲੱਤ ਤੇ ਥੋੜਾ ਜਿਹਾ ਫ੍ਰੈਕਚਰ ਆ, ਇੱਕ ਇੱਕ ਨੱਕ ਤੇ ਆ ਥੋੜਾ ਜਿਹਾ, ਬਾਕੀ ਇਹ ਉਦਾਂ ਠੀਕ ਆ। ਕੱਪੜੇ ਕੁਪੜੇ ਪੜਾ ਆਪਾਂ ਗੁਰਦੁਆਰੇ ਜਾਣਾ ਮੱਥਾ ਟੇਕਣ ਅੱਜ। ਆਹੋ, ਪਾ ਚੱਜ ਦੇ ਕੱਪੜੇ ਜੇ ਕੋਈ ਚੰਗੇ ਜੇ। ਤੇ ਆਪਾਂ ਗੁ- ਦੂਜੇ ਗੁਰਦੁਆਰੇ 'ਚ ਮੱਥਾ ਟੇਕਣ ਜਾਣਾ। ਇੱਕ ਨਾ ਆਹ ਬੜਾ ਗਲਤ ਲਾਇਆ ਨਟ ਜਿਹਾ, ਜਿਹਨੂੰ ਲੱਗੀ ਹਵਾਈ ਦਾ। ਇਹ ਵੀਲ ਕੱਪ ਡਿੱਗਦੇ ਆਏ ਸਾਰੇ ਰਾਹ ਗੱਡੀ ਦੇ। ਇੱਥੇ ਆਪਾਂ ਲਾਉਣਾ ਲੰਗਰ। ਲਓ ਮਿੱਤਰੋ, ਹੁਣ ਨਾ ਸਲਾਹ ਬਣਾਈ ਵੀ ਹੁਣ ਇੱਥੋਂ ਸਮਾਨ ਚੁੱਕ ਕੇ ਖੜਨਾ ਪਰਲੀ ਸਾਈਡ ਤੇ। ਹਾਂਜੀ, ਆਹੋ। ਤੇ ਆਹ ਸਮਾਨ ਆਪਾਂ ਲੱਦ ਲਿਆ ਵਿੱਚ, ਹੁਣ ਆਪਾਂ ਗੱਡੀ ਖੜਨੀ ਉਧਰ। ਇੱਕ ਆਹ ਸੌਦੇ ਵਾਲੀ ਗੱਡੀ ਵੀ ਚੱਲ ਚੱਲ ਆਏ ਨਹੀਂ ਉਧਰ। ਤੇ ਸ਼ਾਇਦ ਮੇਰੇ ਖਿਆਲ ਨਾਲ ਸਾਰੀਆਂ ਗੱਡੀਆਂ ਚੱਲ ਜਾਣ ਉਧਰ ਆ ਜਿੰਨੀਆਂ ਵੀ ਹੈਗੀਆਂ। ਬਾਕੀ ਇਹਨਾਂ ਕੋਲ ਪੁੱਛਦੇ ਹਾਂ ਕੀ ਕਹਿੰਦੇ ਆ। ਆ ਮਿੱਤਰੋ, ਆਹ ਗੱਡੀਆਂ ਵੀ ਆਪਾਂ ਲੈਣ ਦੀਆਂ ਇੱਥੇ ਦੋਵੇਂ, ਤੇ ਆਪਾਂ ਗੱਡੀ ਲਾਤੀ ਆ ਉੱਥੇ। ਤੇ ਇਹ ਗੱਡੀਆਂ ਜਿਹੜੀਆਂ ਸੌਦੇ ਸਾਦੇ ਵਾਲੀਆਂ ਗੱਡੀਆਂ ਉਹ ਲਾਉਣੀਆਂ ਪਹਿਲਾਂ ਟਿਕਾਣੇ ਤੇ ਆਪਾਂ, ਫੇਰ ਆਪਾਂ ਦੂਜੀਆਂ ਗੱਡੀਆਂ ਲਾਉਣੀਆਂ ਟਿਕਾਣੇ ਤੇ ਜਿੰਨਾਂ 'ਚ ਸੰਗਤ ਆ। ਤੇ ਹੁਣ ਆਪਾਂ ਟਿਕਾਣਾ ਉਧਰੋਂ ਇੱਧਰ ਬਦਲਦਾ ਸਾਰਾ, ਤੇ ਇੱਥੇ ਲਾਉਣਾ ਆਪਾਂ ਹੁਣ ਲੰਗਰ। ਲਓ ਮਿੱਤਰੋ, ਗੱਡੀਆਂ ਸਾਡੀਆਂ ਲੱਗਣ ਡੀਆਂ ਹੁਣ, ਸੈੱਟ ਹੋ ਗਏ ਸਾਰੀਆਂ। ਤੇ ਆਪਾਂ ਲਾਈ ਗੱਡੀ ਆਓ ਸਾਹਮਣੇ, ਆਹ ਵੱਡੀ ਵਾਲੀ ਗੱਡੀ ਵੀ ਲੱਗ ਗਈ ਆ।
ਅਸੀਂ ਨਾ ਪਰਮਿਸ਼ਨ ਦਿੱਤੀ ਲੰਗਰ ਲਾਉਣ ਦੀ। ਪਹਿਲਾਂ ਅਸੀਂ ਉੱਧਰ ਲੈ ਗਏ, ਉੱਧਰ ਲੰਗਰ ਨਹੀਂ ਚੱਲਣਾ ਆਪਣਾ, ਤਾਂ ਕਰਕੇ ਫਿਰ ਇੱਥੇ ਲੈ ਆਂਦੀਆਂ ਗੱਡੀਆਂ ਆਪਾਂ ਸਾਰੀਆਂ ਹੀ। ਉਹ ਕਿੱਥੇ ਲਾ ਦਿੱਤੀ ਵੱਡੀ ਨੇ ਗੱਡੀ?
ਪਰੇ ਰਾਤ ਹੀ ਗਏ।
ਲਾ ਮਿੱਤਰੋ, ਹੁਣ ਚੱਲੇ ਅਸੀਂ ਗੁਰਦੁਆਰੇ ਮੱਥਾ ਟੇਕਣ। ਵੱਡੀ ਵੱਡੀ ਵਾਲੀ ਗੱਡੀ 'ਚ ਬਹਿ ਗਏ ਆਪਾਂ ਹੁਣ ਅਸੀਂ। ਲਓ ਮਿੱਤਰੋ, ਅਸੀਂ ਚੱਲੇ ਸੀ Gurukalangar ਮੱਥਾ ਟੇਕਣ। ਆ ਮਿੱਤਰੋ, ਹੁਣ ਅਸੀਂ ਮੁੜ ਗਏ ਜੀ Gurukalangar ਵੱਲ ਨੂੰ।
ਉਹ ਅਠਾਰਾਂ ਅਠਾਰਾਂ ਮਿੰਟ ਵੀਡੀਓ ਬਣਾਉਣੀ ਆਪਾਂ ਕਰ ਲਾ ਹੁਣ।
ਵੇਖੋ ਜੀ, ਚੈੱਕ ਕਰੋ।
ਨਹੀਂ, ਗੁਰੂ ਘਰ ਪਹੁੰਚਾ ਤੇਰੀ ਬਾਤ ਨਾ।
ਅਸੀਂ
ਹੋ ਗਿਆ ਵੀਡੀਓ ਸਾਡਾ।
ਆ ਲਾ ਓਏ,
ਉਹ ਐਸ ਗੱਡੀਆਂ ਵੇਖੋ ਓਏ, ਗੱਡੀ ਐਸ ਕੱਪੜੇ ਪ੍ਰੈਸ
ਭਾਈ
ਆ। ਸਾਰੇ ਜਣੇ ਬੈਠੇ ਆਪਣੇ ਨਾਲ।
ਇਹ ਇਹ ਪੇ ਗੱਡੀ ਹੁੰਦੀ ਨਾ, ਉਹਨੇ ਹੁਣ ਗੁਰੂ ਘਰ ਲੱਗ ਚੱਲ ਜਾਣਾ।
ਹਾਂ ਬਾਈ, ਰੰਗ ਕਰਾਇਆ, ਫਰਕ ਪੈ ਇਹਦਾ।
ਇਹ ਵੀ ਕਰਾ ਲਿਆਉਂਦੀ ਮਾਂ ਵੀ ਬੱਕਰੀਆਂ ਲਾਈਟਾਂ ਮਾਂ ਇਹ ਗੱਡੀਆਂ ਨਾ
ਆਇਆ ਓਏ, ਵੀਡੀਓ ਬੰਦ ਕਰ, ਆਹ ਕੁੜੀ ਜਾਣੀ ਇੱਥੇ ਬਣਾਈ
ਪਾਉਂਦੇ ਵੇਲਾ ਨਵੀਂ ਪਾਉਂਦੇ ਗੱਡੀ।
ਹੈਂ ਨਹੀਂ ਲੱਗੇ ਦੇ।
ਆ ਉਹਨਾਂ ਦੀ।
ਲਓ ਮਿੱਤਰੋ, ਗੱਡੀ ਦੀ ਬਹੁਤ ਚੜਾਈ ਪੈ ਰਹੀ ਹੈ ਜਾ ਕੇ। ਆਹ ਨੀਲਾ ਪਾਣੀ ਆ ਗਿਆ, ਤੁਹਾਨੂੰ ਨੀਲਾ ਪਾਣੀ ਨੀਲਾ ਪਾਣੀ ਵਿਖਾਉਣੇ ਤੁਹਾਨੂੰ ਹੁਣ ਇੱਥੇ।
ਨਹੀਂ ਆਉਣਾ ਇੱਥੇ, ਪਹਾੜੀ ਇਲਾਕੇ ਦੀ ਨਹੀਂ ਹੁੰਦੀ।
ਕਵਰ ਕਰਦੀ ਉਹ ਵੀ।
ਹੈਂ ਉਹ ਕਰ ਦੇਣਾ, ਇਹ ਲੋਕੀ ਸੁਸਾਈਡ ਬੜੀ ਕਰਦੇ ਇੱਥੇ। ਵੇਖੋ ਪਾਣੀ ਚੈੱਕ ਕਰੋ ਮਿੱਤਰੋ, ਬਹੁਤ ਵਧੀਆ ਪਾਣੀ ਇਹਦਾ, ਨੀਲਾ ਐ ਫਰੈਸ਼ ਪਾਣੀ ਆ ਰਿਹਾ,
ਉਹ ਤੇ ਨਹਿਰਾਂ ਬਾਬੇ, ਨਹਿਰਾਂ। ਆਨੰਦਪੁਰ ਦਾ ਪਾਣੀ ਹੈ।
ਚੁੱਪ ਕਰ ਭਰਾ।
ਨਹਿਰ ਦਾ ਪਾਣੀ ਹੈ।
ਗਾਣੇ ਗੁਣੇ ਨਾਲ ਹੀ ਬਣਾ ਲਈ ਆਪਣੇ ਹਿਸਾਬ ਨਾਲ ਵੀਡੀਓ।
ਮਿੱਤਰੋ, ਮਿੰਨੀ ਨਹਿਰ ਆ ਗਈ ਜੇ, ਇਹ 'ਚ ਵੀ ਪਾਣੀ ਉਦਾਂ ਦਾ ਹੀ ਆ, ਥੋੜਾ ਜਿਹਾ ਮੈਲਾ ਇਹ 'ਚ, ਥੋੜਾ ਜਿਹਾ ਹੀ। ਰੇਤਾ ਆ ਰਹੀ ਹੈ ਬਹੁਤ ਗੱਡੀ।
ਲਾ ਦੀ ਪਈ।
ਲਓ ਮਿੱਤਰੋ, ਚੜਾਈ ਪੈ ਗਈ, ਫੁੱਲ ਚੜਾਈ ਪੈ ਗਈ ਗੱਡੀ ਨੂੰ ਫੁੱਲ। ਟਰੈਕਟਰ ਮਾਂ ਮਾਂ ਡਿਆ ਪਿਆ ਕਰ ਸਾਈਡ ਤੇ। ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਭਾਵੇਂ ਪਰਲੇ ਬੰਨੇ ਥਾਣੀ ਕੱਢਦੀ ਭਾਵੇਂ।
ਨਹੀਂ ਨਹੀਂ,
ਨਾ ਕਟਾਉਣਾ ਕਟਾਉਣਾ ਕਟਾਉਣਾ।
ਐਵੇਂ ਕਟਾਉਣਾ, ਉਹ ਦੂਜੀ ਕੱਢਦੀ ਗੱਡੀ ਉਹਨੇ, ਉਧਰ ਦੀ ਕੱਢਦੇ ਪਰਲੇ ਬੰਨੇ ਥਾਣੀ। ਉਹ ਉਹਨੇ ਉਹਨੇ ਪਰਲੇ ਬੰਨੇ ਥਾਣੀ ਖੜੀ ਹੈ ਨਾ, ਉਹ ਉਤਰ ਕੇ ਆ ਗਏ ਉਹ।
ਆ ਦੂਜੇ ਆ ਧੋਤੀ ਚੋਦ।
ਉਹ ਸੰਗਤ ਵਾਲੀ ਗੱਡੀ ਆ।
ਉਹ ਵੀਰੇ, ਸੰਗਤ ਵਾਲੀ ਗੱਡੀ, ਸੰਗਤ ਵਾਲੀ, ਸੰਗਤ ਵਾਲੀ ਗੱਡੀ, ਸੰਗਤ ਵਾਲੀ।
ਲੈ ਆ ਭਰਾ, ਸੰਗਤ ਵਾਲੀ ਗੱਡੀ ਵੀਰੇ, ਲੰਗਰ ਵਾਲੀਆਂ ਯਾਰ ਗੱਡੀਆਂ ਇਹ ਲੈ ਆ ਯਾਰ।
ਹੈਂ
ਹਰ ਸਾਲ ਆਈਦਾ ਬ్రో, ਹਰ ਸਾਲ ਆਈਦਾ।
ਹਰ ਸਾਲ ਆਈ।
ਓਕੇ ਵੀਰ,
ਵੀਡੀਓ ਬਣਾ, ਵੀਡੀਓ।
ਇਹ ਵੀਡੀਓ ਬਣਾਈ ਹੋਣਾ ਵਾ ਪਾਉਣੀ ਵਲੌਗ ਚ ਵੀ।
ਆਓ।
ਇਹ ਕਰ ਪਤਾ ਹੀ ਉਦੋਂ ਉਦੋਂ ਲਿਆ ਇੱਕ ਕਰ ਲਿਆਂਦੀ ਸੀ, ਆਪਾਂ ਹੀ ਕੱਢੇ ਸਾਰੇ ਉਦੋਂ।
ਉਹ ਲੈਂਦੇ ਸੀ।
ਆ ਵੇ ਲਈ ਤੋਂ ਨਹੀਂ ਚਲਾਈ ਉਦੋਂ ਮੈਂ ਘਰੇ ਆ।
ਵੀਡੀਓ ਬੜੀ ਵਧੀਆ ਬਣ ਰਹੀ ਆ ਹਨਾ।
ਆਹੋ ਆ ਦੇਵੀ।
ਓ ਜੇ ਮਿੱਤਰੋ, ਨੈਣਾ ਦੇਵੀ ਬਹੁਤ ਉੱਚੀ ਹੈ ਨੈਣਾ ਦੇਵੀ। ਤੁਹਾਨੂੰ ਵਿਖਾਉਣਾ ਮੈਂ ਜ਼ੂਮ ਕਰਕੇ ਮਾੜਾ ਜਿਹਾ। ਚੱਜ ਨਾਲ ਜ਼ੂਮ ਨਹੀਂ ਹੁੰਦਾ। ਹੁਣ ਜਿਹਨੂੰ ਚੜਾਈ ਆ ਜਾਂਦੀ ਫੇਰ ਗੇਅਰ ਡਾਊਨ ਲੈ ਰਹੀ ਬਹੁਤ ਗੱਡੀ। ਸੋਲਰ ਸਿਸਟਮ ਲੱਗਾ, ਉਹ ਚੈੱਕ ਕਰ। ਆ ਮਿੱਤਰੋ, ਹੁਣ ਡਾਊਨ ਪੈਂਦੀ, ਡਾਊਨ ਡਾਊਨ ਵਿਦ ਮੋੜ। ਫੇਰ ਪੈ ਗਈ ਚੜਾਈ, ਨਾਲ ਹੀ ਪੈਂਦੇ ਆਂ। ਯਾਲ ਆ ਗਏ ਮਿੱਤਰੋ ਗੁਰਦੁਆਰਾ ਸਹਿਰਾ ਸਾਹਿਬ।
ਉਹ ਲੈ ਲੈਣ ਤੇ ਬੜੀ ਬੁੜਕਦੀ ਹੋਣੀ ਮਗਰੋਂ ਹਨਾ।
ਜਾਣ ਦੋ, ਜਾਣ ਦੋ, ਜਾਣ ਦੋ। ਇੱਕ ਕਰੋੜ ਬਣ ਗਿਆ, ਇੱਕ ਬਣਿਆ ਨਹੀਂ।
ਗਾਣਾ ਲਾਉਣਾ ਉਹਨੇ।
ਵੇਖੋ ਮਿੱਤਰੋ, ਸ਼ੀਲਾ ਘਾਟ ਪੈ ਰਿਹਾ ਬਹੁਤ ਜ਼ਿਆਦਾ ਤੇ ਰੋਡ ਨਵੀਂ ਨਵੀਂ ਬਣੀ ਤਾਈ ਹੋਲੇ ਮਹੱਲੇ ਕਰਕੇ ਹੀ। ਆਉਂਦੇ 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 ਆਉਂਦੇ
ਉਹ ਨਹੀਂ ਸਾਲੇ ਕਾਰਾਂ ਵਾਲੇ ਡਰ ਜਾਂਦੇ ਹੈਗੇ ਗੱਡੀ।
ਆਏ ਮਿੱਤਰੋ ਸਹਿਰਾ ਸਾਹਿਬ ਗੁਰਦੁਆਰਾ।
ਅਗਲੀ ਵਾਰੀ ਮਹਿੰਦਰੀ ਲੈ ਆਉਣੀ ਸੀ ਪੱਟ।
ਵੇਲਾ ਤੂੰ ਮੂੰਹੋਂ ਫੇਰ ਕੱਢਦੀ ਊ।
ਗੱਡੀ ਚਲਾਉਣਾ
ਵਾਲਿਆ ਇਹ ਬਗਾਨੀਆਂ ਧੱਕੇ ਬਥੇਰੇ ਬਥੇਰੇ ਖਾਦੇ ਆ।
ਤੂੰ ਅੰਦਰ ਡਾ ਮੈਂ ਚਲਾਉਣਾ।
ਸਾਲਿਆ ਭੈਣੀ ਹੋਣਿਆ, ਤੈਨੂੰ ਮਾਲਕ ਬਣਾ ਕੇ ਰੱਖਿਆ, ਕਿਹੜੇ ਧੱਕੇ ਖਾਦੇ ਗੱਡੀ ਦੇ
ਤੁਹਾਡੇ ਵਾਲੀ ਤੁਹਾਡੇ
ਲੱਕ ਪੁੱਠਾ ਗੱਲਾਂ ਕਰੀ ਜਾਂਦਾ।
ਭੈਣ ਚੋਦਾ?
ਤੁਹਾਡੇ ਵਾਲੀ ਨਹੀਂ ਗੱਲ ਕਰਨੇ ਆ।
ਵਲੌਗ ਬਣਾ, ਵਲੌਗ ਵਲੌਗ ਬਣਾ, ਵਲੌਗ ਵਲੌਗ।
ਬਲੈਰੋ ਤੇ ਮੈਂ ਚਾਰ ਸਾਲ ਲਾਏ, ਉਹ ਧੱਕੇ ਖਾਦੇ ਹੋਰ ਕੀ। ਬੜਾ ਮੈਂ ਆਏ ਸਾਲ ਕਿੰਨੀਆਂ ਅਰਦਾਸਾਂ ਕਰਦਾ ਬਾਬਾ ਗੱਡੀ ਤੇ।
ਇਹ ਕਹਿ ਮੈਂ ਟੈਂਪੂ ਦੇ ਜ਼ਰੂਰ ਧੱਕੇ ਖਾਦੇ ਆ।
ਕਹਿ ਟੈਂਪੂ ਹੁਣ ਗੱਡੀ ਹੁਣ ਗੱਡੀ ਟੈਂਪੂ ਗੱਡੀ ਹੁਣ ਮਿਲੀ ਆ ਆਪਾਂ ਨੂੰ।
ਮੈਨੂੰ ਹੀ ਚਲਾ ਰਹੀ।
ਲਓ ਮਿੱਤਰੋ, ਜਾਣੇ ਗਾੜੀ
ਜਿਆਦੇ ਜਿਆਦੇ P B zero two ਹੀ ਇਸੇ ਤੁਰੇ ਫਿਰਦੇ ਸੀ।
ਹੈਂ। ਆਹੋ
ਲੋਕਾਂ ਦੇ ਪੇਪਰ ਉੱਪਰ ਆ, ਲੋਕਾਂ ਨੂੰ ਹੈਗਾ ਮੱਥਾ ਮੁੱਥਾ ਟੇਕਣਾ ਚਾਹੀਏ।
ਹਾਂ,
ਸਾਰੇ ਹੀ ਕੱਢੇ ਆ।
ਸਾਰੇ ਅੰਮ੍ਰਿਤਸਰੀਏ।
ਅਸਲ ਤੌਰ ਤੇ ਨਾ ਜੀਤੋ ਸੰਦ ਉਹ ਕਹਿੰਦਾ ਆਪਣੀ ਚੀਜ਼ ਤੇ ਜਾਓ, ਮੱਥਾ ਟੇਕ ਕੇ ਆਓ।
ਆ ਜ਼ਿਆਦਾ।
ਆ ਮਿੱਤਰੋ, ਪਹੁੰਚ ਗਏ ਜੀ ਹੁਣ ਗੁਰਦੁਆਰੇ। ਗੱਡੀ ਆਪਾਂ ਲਾਤੀ ਇੱਥੇ, ਹੁਣ ਆਪਾਂ ਜਾਂਦੇ ਹਾਂ ਮੱਥਾ ਟੇਕਣ ਉੱਤੇ। ਲਓ ਮਿੱਤਰੋ, ਪਹਿਲਾਂ ਅਸੀਂ ਜਾਂਦੇ ਹਾਂ ਪਰਲੇ ਗੁਰਦੁਆਰੇ। ਆ ਮਿੱਤਰੋ, ਅਸੀਂ ਆ ਗਏ ਹੁਣ ਆ ਗੁਰਦੁਆਰੇ ਸਾਹਿਬ।
ਠਰਿਆ ਯਾਰ ਬਿਟਤਾਇਆ, ਇਹਨਾਂ ਪਾਣੀ ਕਾਹਤੋਂ ਠਰਿਆ?
ਇੱਥੋਂ ਭਰਦੇ ਹੁਣ ਕੈਨੀ 'ਚ ਪਾਣੀ, ਉਹ ਜਲ ਜਲ।
ਆਪਾਂ ਇਸ਼ਨਾਨ ਕਰਦੇ ਨੇ ਚਾਚੂ ਤੋਂ।
ਬਿਟਤਾਇਆ, ਇਹਨਾਂ ਪਾਣੀ ਕਾਹਤੋਂ ਠਰਿਆ?
ਆਉਂਦਾ ਨਹੀਂ ਹੁੰਦਾ ਇੱਥੇ।
ਚੋਂ
ਹਾਂ,
ਆਹ ਕਿੱਡਾ ਫੁਹਾਰਾ ਚੱਲਣ ਡਿਆ।
ਵੇਖੋ ਇੱਧਰ ਪਹਾੜੀ ਇਲਾਕਾ ਲਾਗੇ ਲਾਗੇ।
ਉਹ ਸੱਜਰਾ ਪਾਣੀ ਆਵੇ ਆਉਣ ਡਿਆ ਪਹਾੜੀ ਚੋਂ। ਉਹ ਜੇਸੀਬੀ ਆ ਗਈ ਉੱਤੋਂ।
ਪਾਣੀ ਪੀਏ ਯਾਰ ਉਹ
ਮੰਕੀ ਦੀ ਵੀਡੀਓ ਉਹ ਆ ਵੇ, ਉਹ ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ। ਓਏ ਓਏ ਓਏ,
ਵਿੱਚ ਇਹਨੇ ਮੜੀ ਬਾਈ
ਇਦਾਂ ਨੇ ਪੂਰੀ ਨਹੀਂ ਹੋਈ।
ਕੀ ਗੱਲ ਆ?
ਲਓ ਮਿੱਤਰੋ, ਹਾਂ ਐਵੇਂ ਨਾ ਚਲੋ ਚੱਲ ਜਾਂਦੇ ਫਿਰ। ਲਓ ਮਿੱਤਰੋ, ਆ ਤੇ ਅੱਜ ਗੁਰਦੁਆਰਾ Gurukalangar ਦਾ, ਸਾਰੇ ਪੜ੍ਹ ਲਓ। ਲਓ ਮਿੱਤਰੋ, ਅੱਜ Gurukalangar ਗੁਰਦੁਆਰਾ ਸਾਹਿਬ
ਬਣਾ ਮੇਰੀ ਇਧਰ ਇੱਧਰ ਬਣਾ ਓਏ।
ਵੇਖੋ ਮਿੱਤਰੋ,
ठीक है, हम हम सभी लोग आज माथा टेकने आए हैं चाचू के साथ। ਨਾ ਬੱਤੀ ਨਾ ਪਾਣੀ, ਚਾਚਾ ਕਿਹੜਾ ਨਜ਼ਾਰਾ। ਖੁੱਲੀ ਜਗ੍ਹਾ ਜਿੱਥੇ ਮਰਜੀ
ਵੇਖੋ ਪਹਾੜੀਆਂ। ਆਹ ਪਹਾੜੀ ਵੇਖੋ ਤੁਸੀਂ, ਚੈੱਕ ਕਰੋ ਆਹ ਵਾਲੀ।
ਫੋਟੋ ਫੋਟੋ ਸ਼ੂਟ ਕਰ ਲਈ ਇੱਕ।
ਇਹਨੂੰ ਕਾਲ ਥੱਲੇ ਪਹਿਲਾਂ। ਆਹ ਮਿੱਤਰੋ, ਆਹ ਲੱਗੀ ਗੱਡੀ। ਲਓ ਮਿੱਤਰੋ, ਮੁੰਡਾ ਸੇਵਾ ਕਰਨ ਡਿਆ ਵਾਲਾ। ਲਓ ਮਿੱਤਰੋ, ਅਸੀਂ ਮੱਥਾ ਮੁੱਥਾ ਟੇਕ ਲਿਆ ਇੱਥੇ। ਹੁਣ ਹੁਣ ਅਸੀਂ ਚੱਲੇ ਆ ਗੁਰੂ ਕਾ ਲਾਹੌਰ, ਉਹ ਗੁਰੂ ਕਾ ਲਾਹੌਰ ਕਹਿੰਦੇ ਆ ਬੱਬੋਰ ਸਾਹਿਬ ਆਂਗੇ।
ਅੰਦਰ ਰੋਸ਼ਨੀ ਹੋ ਰਹੀ
ਲਓ ਮਿੱਤਰੋ, ਤੁਰ ਪਏ ਹੁਣ ਇੱਥੋਂ ਅਸੀਂ।
ਫੇਰ ਦੀ ਗੱਲ
ਨਿਆਣੇ ਕਾਬੂ ਆਉਂਦੇ ਭਰਾਵਾ।
ਚੱਲ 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 ਚੱਲ, ਕਰਦੇ ਪਾਸ ਨੂੰ। ਲਓ ਮਿੱਤਰੋ, ਗੰਗੂ ਵਾਲਾ ਆ ਗਏ ਆਪਾਂ।
ਆ ਗੰਗੂ ਬੈਠਾ ਜੇ ਆਪਣਾ।
ਮੜਾ ਤਾਂ ਹੋਆ ਮੋਢਾ ਜਿਹਾ ਲੱਗ।
ਗੰਗੂ ਵਾਲਾ, ਗੰਗੂ ਵਾਲਾ ਟੱਪ ਗਏ ਆ ਤੇ ਗੰਗੂ ਕੋ ਗੇਰ ਹੁਣ ਪਿਆ।
ਮੇਰੇ ਕੋਲ ਗੇਅਰ ਨਹੀਂ ਪੈਣ ਦਿਆ।
ਉਹ ਟਪਾਈ ਜਾਂਦੇ ਸਾਰੇ ਟੋਏ ਟੋਏ ਜੇ।
ਜਾਣ ਦੇ ਖਿੱਚ ਗਈ ਥਾਂ
ਬਾਹਰ ਪਤਾ ਕਿ ਇੱਥੇ ਵਾਪਸ।
ਲਓ ਮਿੱਤਰੋ, ਫੇਰ ਪਹੁੰਚ ਗਏ ਜੀ ਆਪਾਂ
ਤੇ ਬਾਬਾ
ਨੀਲੀ ਦਰਿਆ ਲੱਗੇ। ਨੀਲੀ ਦਰਿਆ ਇਹਨੂੰ ਆਂਦੇ ਨੀਲੀ।
ਮੈਂ ਅਨੰਦਪੁਰ ਸਾਹਿਬ ਆ, ਤੁਹਾਨੂੰ ਮੈਂ ਇੱਧਰੋਂ ਦੂਜੀ ਸਾਈਡ ਤੇ ਇੱਧਰੋਂ ਨਿਕਲ ਕੇ ਤਾਂ ਕਹਿੰਦਾ ਬੜਾ ਕਰਦਾ।
ਚੱਲ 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 ਚੱਲ, ਜਾਣ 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 ਜਾਣ।
ਪੂਰੇ ਨਾਲੇ ਲੱਗਣ ਦੇ
ਫਤਿਹ ਕਰ ਦਿੰਦੇ ਆ।
ਮੈਨੂੰ ਕਿਹੜਾ ਕੱਚਾ
ਬਹੁਤ ਰਸ਼ ਆ ਇੱਥੇ ਮਿੱਤਰੋ।
ਤੁਹਾਨੂੰ ਆਹ ਲੈਣਾ ਦਾ ਪਤਾ ਬਸ ਦੋਵਾਂ ਨੂੰ।
ਬਸ ਉਹੀ ਗੱਲ ਆ ਤੇ ਆਨੰਦ ਬੜਾ ਹੋ ਗਿਆ।
ਬਣਦਾ ਪਿਆ ਏ, ਸੜਕ ਬਣਦੀ ਆ ਬਣਦੀ ਆ ਵੇ ਹੁੰਦੇ।
ਨਹੀਂ, ਇਹ ਬਣ ਗਿਆ ਪੁਲ ਤੇ ਆੜਾ। ਨਹੀਂ ਬਣ ਡਿਆ
ਆਇਆ ਏ।
ਪੁਲ, ਬਣ ਡਿਆ ਵਾਲਾ।
ਟ੍ਰੇਨ ਦਾ ਪੁਲ।
ਲਓ ਮਿੱਤਰੋ, ਪਹੁੰਚ ਗਏ ਆਪਾਂ ਭੰਭੌਰ ਸਾਹਿਬ ਗੁਰਦੁਆਰੇ।
ਕਰ ਫੋਲੋ ਓਏ।
ਉਹ ਗਾੜੀਆਂ ਜਾ ਕੇ ਆਪਾਂ ਰਾਈਟ ਸਾਈਡ ਮੁੜ ਜਾਣਾ।
ਕਰ ਫੋਨ ਕਰ ਆਪਣਾ ਹੈਗਾ ਫੋਨ।
ਉਹਨਾਂ ਘਰਦਿਆਂ ਮੁੰਡਾ ਵਿਗਾੜਦਾ ਫੋਨ ਦੇ ਕੇ,
ਯੂਟਿਊਬ ਖੋਲ, ਯੂਟਿਊਬ ਖੋਲ।
ਹੈਂ?
ਘਰਦਿਆਂ ਮੁੰਡਾ ਵਿਗਾੜਦਾ ਫੋਨ ਦੇ ਕੇ।
ਸਟੀਅਰਿੰਗ ਤੇ ਬਣਾ ਓਏ।
ਲਓ ਮਿੱਤਰੋ, ਪਹੁੰਚ ਗਏ ਹਾਂ ਬਾਬਾ ਭੰਭੌਰ ਸਾਹਿਬ ਗੁਰਦੁਆਰੇ। ਇੱਥੋਂ ਆਪਾਂ ਰਾਈਟ ਹੋ ਜਾਣਾ ਹੁਣ।
ਆ ਡੈਕ ਮਿਲਦੇ ਸਵਿਫਟ ਦਾ ਓਏ। ਜਾਂ ਪੁੱਛੀ ਇਹਨਾਂ ਕੋ।
ਸਵਿਫਟ ਦਾ ਡੈਕ
ਇਹਨਾਂ ਪਿਓ ਦੇ ਪਿਓ ਨੂੰ ਪੜ
ਹਾਂ, ਹੁਣ ਬਣੀ ਗੱਲ, ਹੁਣ ਲਾ ਪੁੱਟ ਕੇ ਗੇਅਰ।
ਏਦਾਂ ਆ ਆਉਂਦਾ ਹੀ ਮਜ਼ਾ ਗੱਡੀ ਚਲਾਉਣ ਦਾ, ਪੁੱਟ ਕੇ ਗੇਅਰ ਮੌਜ ਨਾਲ।
ਆ ਹੋਇਆ ਨਾ ਪੁੱਟ ਕੇ ਗਿਆ ਪੂਰਾ।
ਏਦਾਂ ਲਾ ਗੇਅਰ ਤੋਂ।
ਉਹਦਾ ਮਜ਼ਾ ਨਹੀਂ ਆਉਂਦਾ, ਭੈਣ ਚੋ ਬੋਰ ਹੁੰਦਾ ਪਤਾ ਹੀ ਨਾ।
ਹਾਂ, ਪਿਛਲੀ ਵਾਰ ਪਿਛਲੀ ਵਾਰ ਹੀ ਹੈਗੀ।
ਕੀ ਲਿਖਿਆ ਵਾ?
ਹੌਲੀ ਆਉਂਦੀ ਤੇ ਖੜੀ ਹੁੰਦੀ।
ਗੱਡੀ ਐਸ ਕੱਪੜੇ ਪ੍ਰੈਸ।
ਆਵੇ ਪੇਂਟਰ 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 ਨਾਲ ਖਾ ਲਈਏ ਪੀਦਾ ਗੱਡੀ ਤੇ ਦੋਵਾਂ ਬੰਦਿਆਂ।
ਕੀ ਹੈ?
ਜਾ ਪੀ ਭੱਜ ਕੇ ਜਾ।
ਲਓ ਮਿੱਤਰੋ, ਪਹੁੰਚ ਗਏ ਜੀ ਆਪਾਂ ਭੰਭੌਰ ਸਾਹਿਬ ਗੁਰਦੁਆਰਾ ਸਾਹਿਬ। ਹੁਣ ਆਈ ਮਿੱਤਰੋ, ਇੱਥੇ ਆਪਾਂ ਗੱਡੀ ਲਾਤੀ, ਹੁਣ ਚੈੱਕ ਕਰੋ ਇੱਧਰ। ਲਓ ਮਿੱਤਰੋ, ਚੈੱਕ ਕਰੋ ਇੱਧਰ ਦਰਿਆ।
ਆ ਕਰੇ ਜਾਂਦੇ
ਕੱਲ ਟੈਸਟ ਸ਼ਾਮ ਦੀ ਹੋਵੇ।
ਆ ਇੱਧਰ ਖਲੋਤਾ
ਲਿਆ।
ਲੱਭੇ ਤੂੰ ਜਿਹੜੇ
ਆਵੇ ਇੱਧਰ ਵੀ ਅਰਕਾਂ ਆਵੇ, ਟਾਈਮ ਨਾਲ ਹੋ ਗਈ ਤਿਆਰੀ ਆਵੇ।
ਇਹਨੇ ਉਤਰਨਾ ਲਾ ਦੇ ਆਖਣ ਦੇ ਲੰਗਰ ਚ ਉਤਰਨਾ।
ਉਤਰ ਉਤਰ ਚਾਰ ਸੌ ਉਤਰੀਆਂ ਫਿਰ ਮੈਂ
ਪੁੱਛਣਾ ਜਨਾਂ ਜਾਣਾ ਦੇ।
ਹਾਂ।
ਚਾਰ ਸੌ ਉਤਰੀਆਂ ਮਾਰੋ ਚਾਰ ਸੌ।
ਆ
ਕੋਟਲੀ ਵਾਲਿਆਂ ਨੇ ਖੜੀ ਸੀ ਛੋਟੀ ਗੱਡੀ ਆਪਣੀ ਐਲ
ਨਹੀਂ। ਲਓ ਮਿੱਤਰੋ, ਹੁਣ ਅਸੀਂ ਪਹੁੰਚ ਗਏ ਜੇ ਸ਼੍ਰੀ ਚੰਦ ਗੁਰਦੁਆਰਾ ਸਾਹਿਬ ਤੇ ਇੱਥੋਂ ਗਾਂਹ ਜਾਵਾਂਗੇ ਬਾਬਾ ਗੁਰਦਿੱਤਾ ਦੇ। ਆਹ ਪੌੜੀਆਂ ਤਾਂ ਚੜ੍ਹਦੀਆਂ। ਲਓ ਮਿੱਤਰੋ, ਆਹ ਪੌੜੀਆਂ ਚੜ੍ਹਦੀਆਂ ਜੇ ਤਾਂ ਨੂੰ, ਸਿਰੇ ਤੇ ਚੜ੍ਹਾਈ ਆ ਸਿਰੇ ਤੇ। ਓਏ ਆ ਜਾਓ। ਲਓ ਵੀ ਮਿੱਤਰੋ, ਬਹੁਤ ਚੜ੍ਹਾਈ ਪੈ ਰਹੀ ਆ ਤਾਂ ਤੱਕ।
ਜਿੰਨਾ ਹੌਲੀ ਚੜੇਂਗੇ ਉਹਨਾਂ ਸੌਖਾ ਚੜ੍ਹਿਆ ਜਾਣਾ।
ਅਬਲੋ ਮਾਰ ਲਾ ਪਈ। ਅਸੀਂ ਤਾਂ ਗੱਡੀ ਖੜੀ ਪਰ ਚੜ੍ਹਨ ਨਹੀਂ ਦਿੱਤੀ ਉਹਨਾਂ।
ਕੋਈ ਜੱਟ ਨਹੀਂ ਕਿਉਂ ਮਾਰਦੇ।
ਅਸੀਂ ਲੜ ਕੇ ਆਏ ਉਥੇ।
ਉਹ ਆਂਦੇ ਗੱਡੀ ਨਹੀਂ ਮੁੜਨ ਦੇਣੀ ਤੁਹਾਡੀ ਇੱਧਰ ਨੂੰ।
ਜਿੰਨੇ ਜਿੰਨੇ ਆਉਣਾ ਵਾ ਵਧੀਆ ਸਮਾਨ ਆ, ਸਲੋ ਸਲੋ ਆਓ।
ਉਹਦੇ ਨਹੀਂ ਚੜ੍ਹਨ ਦੇਣੀ ਭਰਾ।
ਚਾਚੇ ਮਗਰ ਲੱਗਣ ਦੀ ਲੋੜ ਕਿਸੇ ਨੂੰ ਨਹੀਂ। ਇਹਨੇ ਸਾਹ ਚੜਾਤਾ ਸਾਨੂੰ ਸਾਰਿਆਂ ਨੂੰ।
ਇਹਨੇ ਉਹਨਾਂ ਸਮਾਨ ਲਾ ਗਿਆ ਉਹ।
ਇੱਕ ਫਾਲਟ ਆ,
ਆ ਗਿਆ ਜੀ।
ਲਓ ਮਿੱਤਰੋ, ਆਹ ਗੁਰਦੁਆਰਾ ਆ ਗਿਆ, ਹੁਣ ਆਪਾਂ ਆਉਣ ਲੱਗਾ ਇੱਥੇ ਮੱਥਾ ਟੇਕਾਂਗੇ।
ਆਪਾਂ ਕਰਨੀ ਨਹੀਂ।
ਲਓ ਮਿੱਤਰੋ, ਸਭ ਦੀ ਮੌਕ ਵੱਜ ਗਈ ਆ, ਇੰਜਨ ਡਾਊਨ ਸਾਰਿਆਂ ਦੇ।
ਆੜਾ ਮੁੰਡਾ ਬੈਠਾ ਹੀ ਨਾ ਉਹਦਾ ਗੁਲਾਬੀ ਆ ਪਰਨੇ ਵਾਲਾ ਆੜਾ, ਉਹਦੇ ਉਹਦੇ ਇੱਕ ਮੁੰਡਾ ਬਾਹਰ ਗਿਆ ਜੇ, ਇੱਕ ਨੇ ਮੁੰਡਾ ਵਿਆਹਿਆ ਜੇ, ਇੱਕ ਨੇ ਘਰ ਖੁੰਦਰਾ ਆਇਆ ਜੇ।
ਅਰੇ ਕਰੇ ਬਾਤੜੇ ਵਾਲੇ ਕੋ ਕੱਖ ਨਹੀਂ ਹੈਗਾ।
ਪਹੁੰਚ ਗਏ ਆਪਾਂ ਬਾਬਾ ਗੁਰਦਿੱਤਾ ਜੀ ਦੇ। ਆਓ ਦੇਖੋ ਜੀ, ਬੱਦਲ ਆ ਗਏ ਠਾਂ ਨੂੰ, ਬੱਦਲ ਬੱਦਲ ਨਹੀਂ ਉਠਾ ਵੇ ਤੂੰ ਥੱਲੇ ਕੀ ਉਹ ਵੇ ਐ ਆਵੇ ਧੂਣੀ ਬਲੀ ਗਏ ਨੇ ਐ ਨਾ ਜਿੱਦਾਂ ਬੱਦਲ ਬੱਦਲ ਠਾਂ ਗਏ ਹੁੰਦੇ ਆ। ਲਓ ਮਿੱਤਰੋ, ਹੁਣ ਚੱਲੇ ਅਸੀਂ ਬਾਬਾ ਗੁ ਉਹਦੇ ਬਾਬਾ ਬੁੱਢਾ ਸ਼ਾਹ ਜੀ ਦੇ ਤੇ ਆਂਦੇ ਵਿੱਚ ਵਿੱਚ ਰਾਹ ਹੈਗਾ ਵਾ ਦਰਿਆ ਪਾਰ ਕਰਕੇ, ਬਹੁਤ ਡਾਊਨ ਪੈ ਰਹੀ ਆ। ਆ ਮਿੱਤਰੋ, ਉਹ ਸਾਹਮਣੇ ਜੇ ਬਾਬਾ ਬੁੱਢਾ ਸ਼ਾਹ ਜੀ ਦਾ ਗੁਰਦੁਆਰਾ। ਵੇਖੋ ਢੋਲ ਵੱਜਣੇ ਪੂਰੇ ਫੁੱਲ।
ਜਾਂ ਤੇ ਤੈਨੂੰ ਢੋਲਾ ਚਾਰ ਚੜਿਆ ਵਾਲਿਆ।
ਢੋਲ ਵਜਾ ਲਈ ਤੇਰਾ। ਆਏ ਬਾਬਾ ਬੁੱਢਾ ਸ਼ਾਹ ਜੀ ਦੇ।
ਉਹ ਚੜ੍ਹਦੀ ਚਾਦਰ
ਆਓ ਅੰਦਰ।
ਅੰਦਰ ਚਲੋ। ਆ ਵੇਖ ਭਲਾ।
ਡੱਬੀ ਵੇਖੋ ਡੱਬੀ।
ਸੰਗਤਾਂ ਭਾਈ ਸਾਰੇ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਦਰਬਾਰ ਜਾ ਕੇ ਬੈਠੋ। ਇੱਧਰ ਬਹਿ ਕੇ ਬਾਬਾ ਜੀ ਦਾ ਇਤਿਹਾਸ ਸੁਣੋ। ਝੋਲੀ ਭਰਨੇ ਨਾਲ ਭਾਈ ਯਾਤਰਾ ਸਫਲ ਹੁੰਦੀ ਹੈ।
ਦੇਖੋ ਖਿਡੌਣੇ ਲੱਗੇ ਬੱਚਿਆਂ ਦੇ। ਆ ਵੀ ਮਿੱਤਰੋ, ਬਾਬਾ ਬੁੱਢਾ ਸਿੰਘ ਜੀ ਦੇ ਆਪਾਂ ਥਾਂ ਉਤਰ ਗਏ ਆ ਗੁਰਦੁਆਰਿਓਂ। ਆਹ ਬਣਿਆ ਫਲਾਈਓਵਰ।
ਆਹ ਗੱਡੀ ਕਿਹਨ ਡੱਕ ਦੀ ਸੜਕ ਦੇ ਵਿੱਚ ਕਾਂ ਨੂੰ ਦੇ ਤੈਨੂੰ ਚੱਲ
ਦੇਖੋ ਨਹਿਰ, ਆਪਣਾ ਕੈਮਰਾ ਮਾੜਾ ਵਾ ਤਾਂ ਕਰਕੇ ਦਿਖਣ ਨੂੰ ਕੱਖ ਡਿਆ। ਲਓ ਮਿੱਤਰੋ, ਆ ਜੇ ਗੁਰਦੁਆਰਾ ਸ਼੍ਰੀ ਚੰਦ ਜੀ ਦਾ। ਲਓ ਜੀ, ਸਾਰੇ ਆਪਾਂ ਗੁਰਦੁਆਰੇ ਮੱਥਾ ਟੇਕ ਲਿਆ ਵਾ। ਹੁਣ ਆਪਾਂ ਚੱਲੇ ਆਂ ਆਪਣੇ ਲੰਗਰ 'ਚ ਵਾਪਸ। ਇਹ ਤੇ ਆਪਾਂ ਚੱਲੇ ਹੁਣ ਲੰਗਰ 'ਚ।
ਵਧੀਆ ਨਹੀਂ ਇਹ ਰਹਿਣ ਦੇ, ਰਹਿਣ ਦੇ। ਗੱਲ ਜਾਨ ਦੇ ਖਿੱਚ ਕੇ।
ਮਾਮਾ ਇਹ ਜਾ ਗੱਡੀ ਦਾ ਵਾ।
ਠੀਕ ਆ। ਓਹੋ,
ਉਹ ਗਾੜੀ ਆ ਗਈ, ਟ੍ਰੇਨ ਆ ਗਈ, ਟ੍ਰੇਨ।
ਚਿੱਟੀਆਂ ਕਰ ਲਾਈਟਾਂ ਓਏ,
ਚਿੱਟੀਆਂ ਕਰ ਸਣੀ ਚਿੱਟੀਆਂ, ਉਹ ਚਿੱਟੀ। ਹਾਂ ਹਾਂ,
ਜਗਾਉਣ ਦੀ ਵੀ ਲੋੜ ਨਹੀਂ ਪੈਂਦੀ।
ਆ ਕਲਿੰਕਰ ਜਾਣ ਡਿਆ,
ਇੰਨਾ ਤਿੱਖਾ ਜਾਣਾ ਉਹਨਾਂ ਲੱਗ ਗਿਆ ਪਈ ਜਾਂਦਾ।
ਆ ਕੀ ਭਰਿਆ ਗੱਡੀ 'ਚ?
ਕਲਿੰਕਰ ਕਲਿੰਕਰ, ਉਹ ਕਲਿੰਕਰ ਆ
ਮਿੱਟੀ ਆਪਦੀ ਮਿੱਟੀ
ਇਹ ਗੱਜ ਪੈਂਦਾ, ਉਹਨੂੰ ਪੁੱਛਾਂ ਮੈਂ।
ਸੀਮੈਂਟ 'ਚ।
ਆਈ ਲਾ ਭੈਣ ਜੋ।
ਰੱਖ ਲੋ ਭਰਾ, ਲਾ ਗੱਡੀ ਰੱਖ।
ਹੂੰ ਨਹੀਂ
ਆ ਮਿੱਤਰੋ, ਅਸੀਂ ਪਹੁੰਚ ਗਏ ਆਪਣੇ ਲੰਗਰ 'ਚ। ਤੇ ਹਾਂ ਅੰਕਲ ਜੀ, ਹੁਣ ਤੇ ਸੇਵਾ ਕਰਦੇ ਆ।
ਲਓ ਮਿੱਤਰੋ, ਆਪਾਂ ਗੱਡੀਆਂ ਲਾਤੀਆਂ ਸੈੱਟ ਕਰਕੇ, ਡਾਲਿਆਂ ਡਾਲਾ ਜੋੜ ਜੋੜਤਾ ਆਪਾਂ।
ਠੀਕ ਆ, ਲਾਤੀਆਂ ਹੁਣ ਗੱਡੀਆਂ ਕੱਲ ਲਾਤੀ ਆਪਾਂ।
ਉਹ ਵੀ ਗੱਡੀ ਹੁਣ ਲਾਉਣੀ ਸੈੱਟ ਕਰਕੇ। ਤੇ ਆਹ ਗੱਡੀ ਆਪਾਂ ਲਾਉਣੀ ਆ ਉੱਥੇ ਬੈਕ ਕਰਕੇ, ਕਿਉਂਕਿ ਉਹ ਛਪਾਟੇ ਕਹਿਣ ਡੇ ਆ ਵੀ ਗੱਡੀ ਤੁਸੀਂ ਪਿਛਾਂਹ ਕਰ ਦਿਓ, ਕਿਉਂਕਿ ਆਹ ਸਟੇਸ਼ਨ ਆ ਨਾ, ਸਟੇਸ਼ਨ ਦਾ ਗੇਟ ਆ, ਤੇ ਤਾਂ ਕਰਕੇ ਫਿਰ ਗੱਡੀ ਆਪਾਂ ਲਾਉਣੀ ਆ ਉੱਥੇ। ਲਓ ਮਿੱਤਰੋ, ਹੁਣ ਅਸੀਂ ਚੱਲੇ ਜੇ ਕੇਸਗੜ੍ਹ ਸਾਹਿਬ ਵੱਲ। ਤੇ ਦੂਰੋਂ ਗੱਡੀਆਂ ਚੈੱਕ ਕਰੋ ਆਪਣੀਆਂ ਤੁਸੀਂ। ਸ਼ੋਅ ਨਾਲ ਸ਼ੋਅ ਮਿਲਦੀ ਆਪਾਂ।